ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜਕੀ ਦੀ ਸ਼ਾਦੀ ਆ, ਪੰਜ ਗੁੱਡੀਆਂ ਵਾ ਤੇ ਵੇਖੋ ਵੀ ਘਰ ਦੀ ਹਾਲਤ, ਇੱਕ ਬੱਚਾ ਮੇਰਾ ਛੋਟਾ ਵਾ ਤੇ ਘਰ ਦੀ ਹਾਲਤ ਤੁਹਾਨੂੰ ਪਤਾ ਹੀ, ਵੇਖੋ ਪੰਜ ਲੜਕੀਆਂ ਹੋਣ, ਇਕੱਲਾ ਕਮਾਉਣ ਵਾਲਾ ਹੋਵੇ ਤੇ ਘਰ ਦੀ ਹਾਲਤ ਕਿਹੋ ਜਿਹੀ ਹੁੰਦੀ ਆ। ਤੇ ਮੈਂ ਸੰਗਤਾਂ ਅੱਗੇ ਬੇਨਤੀ ਕਰਦਾ ਵਾਂ ਕਿ ਲੜਕੀ ਦੀ ਤੇ ਦੂਜੇ ਮਹੀਨੇ ਦੀ ਅਠਾਈ ਤਰੀਕ ਨੂੰ ਵਿਆਹ ਦਾ ਦਿਨ ਆ ਸ਼ਾਦੀ ਵਾਲਾ, ਤੇ ਮਿਹਰ ਮਿਹਰਬਾਨੀ ਕਰਕੇ ਸੰਗਤ ਨੂੰ ਮੈਂ ਚਾਹੁੰਦਾ ਵਾਂ ਕਿ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਸਹਿਯੋਗ ਗਰੀਬ ਦਾ ਕਰੋ ਤੇ ਕਿਰਪਾ ਮਹਾਰਾਜ ਦੀ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇਕਬਾਲਪੁਰ ਸ਼੍ਰੀ ਰਾਜਪੂਤਾਂ Kuli Griban Di ਪਰਿਵਾਰ ਵੱਲੋਂ, ਕਲੱਬ ਵੱਲੋਂ ਪਹੁੰਚੇ ਹਾਂ ਜੀ ਪਿੰਡ ਜਹਾਂਗੀਰ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਸਾਹਿਬ। ਸੋ ਮੇਰੇ ਵੀਰੋ, ਇੱਕ ਲੋੜਵੰਦ ਪਰਿਵਾਰ ਆ ਔਰ ਨਾ ਸਰਦੀ ਨੂੰ ਸੋਸ਼ਲ ਮੀਡੀਆ ਦਾ ਸਹਾਰਾ ਲੈ ਰਿਹਾ ਵਾ। ਸਮਾਂ ਕੁਝ ਨਹੀਂ ਰਹਿ ਗਿਆ, ਅਠਾਈ ਫਰਵਰੀ ਨੂੰ ਆਨੰਦ ਕਾਰਜ ਆ ਧੀ ਦਾ, ਔਰ ਜਿਵੇਂ ਕਿ ਸਮਾਜ ਦੀ ਰਸਮ ਬਣੀ ਹੋਈ ਆ, ਸਗਨਾਂ ਵਾਲੀਆਂ ਚੂੜੀਆਂ ਧੀ ਦੇ ਹੱਥਾਂ 'ਚ ਪੈ ਗਈਆਂ ਵਾ। ਸੋ ਮੇਰੇ ਵੀਰੋ, ਜਿਹੜੇ ਪ੍ਰਬੰਧ ਆ ਉਹ ਨਾਂ ਦੇ ਬਰਾਬਰ ਆ। ਇਸ ਪਰਿਵਾਰ ਦੀਆਂ, ਇਸ ਸਿੰਘ ਦੀਆਂ ਪੰਜ ਧੀਆਂ ਔਰ ਬੇਟਾ ਨਾਬਾਲਗ ਆ, ਛੋਟਾ ਵਾ। ਸੋ ਸਾਰਾ ਦਾਰੋਮਦਾਰ ਸਿੰਘ ਸਾਹਿਬ ਤੇ ਆ। ਸੋ ਮੇਰੇ ਵੀਰੋ, ਜ਼ਰੂਰ ਇਸ ਪਰਿਵਾਰ ਦੀ ਥਾਂ ਆਪਣੇ ਆਪ ਨੂੰ ਖਿਲਾਰ ਕੇ ਦੇਖਿਓ ਔਰ ਕਿਹੜੇ ਹਾਲਾਤਾਂ 'ਚੋਂ ਜਿਹੜਾ ਵਾ, ਕਿਹੜੀਆਂ ਤੰਗੀਆਂ ਤੁਸ਼ੀਆਂ 'ਚੋਂ ਇਹ ਪਰਿਵਾਰ ਲੰਘ ਰਿਹਾ ਵਾ। ਸੋ ਚੱਲਦੀ ਵੀਡੀਓ ਦੌਰਾਨ ਤੁਸੀਂ ਇਹਨਾਂ ਦਾ ਅਕਾਊਂਟ ਨੰਬਰ ਦੇਖ ਰਹੇ ਹੋ, ਨੜਿਨਵੇਂ ਇੱਕ ਸੌ ਛਪੰਜਾ ਸੋਲਾਂ ਅੱਠ ਪਚਾਸੀ, ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਅੱਠ ਪਚਾਸੀ 'ਤੇ ਸੰਪਰਕ ਕਰਕੇ ਤੁਸੀਂ ਸਾਥੋਂ ਇਹਨਾਂ ਦਾ ਸੰਪਰਕ ਨੰਬਰ ਪ੍ਰਾਪਤ ਕਰ ਸਕਦੇ ਹੋ। ਸੋ ਭਾਈ ਕਨ੍ਹਈਆ ਦੇ ਵਾਰਸ, ਬਾਬੇ ਨਾਨਕ ਦੇ ਫਲਸਫੇ ਨੂੰ ਨੇੜਿਓਂ ਜਾਣਨ ਵਾਲੇ ਮੇਰੇ ਵੀਰ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜ਼ਰੂਰ ਸਹਿਯੋਗ ਕਰਨਾ ਕਰਿਓ, ਤਾਂ ਜੋ ਗੁਰੂ ਘਰ ਨਾਲ ਜੁੜੇ ਇਸ ਪਰਿਵਾਰ ਦੀ ਜਿਹੜੀ ਉਹ ਮਾਲੀ ਮਦਦ ਹੋ ਸਕੇ। ਕਰਿਓ ਬੇਨਤੀ ਨੂੰ ਪ੍ਰਵਾਨ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।